ਆਹ ਦੇਖੋ ਜੀ, ਆਹ ਆਇਆ ਨਵਾਂ ਟਰੈਕਟਰ, ਇਹ ਜੌਂਡੀਅਰ ਦੇ ਵੀ ਉੱਪਰ ਦੀ ਆ। ਆਹ ਇਹਦੀ ਹੈਂਡ ਬ੍ਰੇਕ ਆ ਗਈ ਤੇ ਆਹ ਇਹਦਾ ਮੀਟਰ ਆ ਗਿਆ, ਆਹ ਇਹਦੀ ਪੀਟੀਓ ਚੱਲ ਰਹੀ ਆ, ਆਹ ਫਰੰਟ ਪੀਟੀਓ ਆ ਗਈ ਆ, ਆਹ ਇਹਦੇ ਆਰਪੀਐਮ ਚੱਲ ਰਹੇ ਨੇ ਟਰੈਕਟਰ ਦੇ। ਤੇ ਯਾਨੀ ਕਿ ਇਹਦੀ ਪੀਟੀਓ ਦੂਜੇ ਟਰੈਕਟਰਾਂ ਨਾਲੋਂ ਵੱਧ ਕੰਮ ਕਰਦੀ ਹੈ। ਜੇ ਮੰਨ ਲਓ ਇਹਦੀ ਆਪਾਂ ਰੇਸ ਨੂੰ ਘੱਟ ਕਰਦੇ ਆ ਥੋੜਾ ਜਿਹਾ, ਤਾਂ ਨਾਰਮਲ ਟਰੈਕਟਰਾਂ ਜਿੰਨੀ ਇਹਦੀ ਇੱਕ ਹਜ਼ਾਰ ਤੇ ਆ ਕੇ ਇੱਥੇ ਆ ਜਾਂਦੀ ਇਹਦੇ ਆਰਪੀਐਮ, ਠੀਕ ਹੈ। ਵਧੀਆ ਹੈ ਟਰੈਕਟਰ, ਬਹੁਤ ਵਧੀਆ ਆ। ਤੇ ਆਹ ਇਹਦਾ ਡੀਜ਼ਲ ਟੈਂਕ ਆ ਗਿਆ, ਆਹ ਇਹਦਾ ਟੈਂਪਰੇਚਰ ਵਾਲਾ ਆ ਗਿਆ, ਠੀਕ ਹੈ। ਇਹਦੇ ਡੀਜ਼ਲ ਦਾ ਜੌਂਡੀਅਰ ਟਰੈਕਟਰ ਨਾਲੋਂ ਅੱਧੋ ਅੱਧੀ ਦਾ ਫਰਕ ਆ। ਜੌਂਡੀਅਰ ਦੋ ਦਿਨ ਦੇ ਵਿੱਚ ਤੀਜੇ ਦਿਨ ਨੂੰ ਫੀਡ ਬਣਾਉਂਦਾ ਨਹੀਂ ਸੀ, ਸਾਰੀ ਟੈਂਕੀ ਖਤਮ ਹੋ ਜਾਂਦੀ ਸੀ। ਕਿ ਜਾਣੀ ਕਿ ਇਹ ਚੱਲ ਮਾਲਕ ਇੱਥੋਂ ਵਾਲੇ, ਇਹਨਾਂ ਨੂੰ ਸਬਸਿਡੀਆਂ ਵੱਧ ਮਿਲਦੀਆਂ ਨੇ, ਇਹ ਇੰਨੀ ਗੌਰ ਤਾਂ ਨਹੀਂ ਕਰਦੇ ਕਿ ਇਸ ਚੀਜ਼ ਦੀ, ਤੇਲ ਤੂਲ ਦੀ ਵੀ ਕਿੰਨੇ ਕਿਹੜਾ ਕਿੰਨਾ ਖਾਂਦਾ, ਕਿਹੜਾ ਕਿੰਨਾ ਨਹੀਂ ਖਾਂਦਾ, ਪਰ ਇਹਦਾ ਬਹੁਤ ਖਰਚਾ ਘੱਟ ਆ। ਆ ਇਹਦਾ ਉਦਾਂ ਹੀ ਆ ਗਿਆ ਜੌਂਡੀਅਰ ਵਾਂਗੂ ਸਾਰਾ ਕੁਝ, ਠੀਕ ਆ। ਪਰ ਇਹਦੇ ਗੇਅਰ ਜਿੱਦਾਂ ਜੌਂਡੀਅਰ ਦਾ ਇੱਥੇ ਦੂਜਾ ਆਪਣੇ ਇੰਡੀਆ ਵਾਲੇ ਟਰੈਕਟਰਾਂ ਨੂੰ ਦਿੱਤਾ ਹੁੰਦਾ ਆ ਵੀ ਇੱਥੋਂ ਅੱਗੇ ਇੱਥੋਂ ਪਿੱਛੇ ਕਲੱਚ, ਹੱਥ ਤੇ ਹੱਥ ਹੱਥ ਵਾਲਾ ਕਲੱਚ ਦਿੱਤਾ ਆ। ਇਹਨੂੰ ਗੇਅਰ ਦਿੱਤੇ ਹੋਏ ਨੇ ਟਰੈਕਟਰ ਨੂੰ, ਇੱਥੋਂ ਦੇ ਗੇਅਰ ਚੇਂਜ ਹੁੰਦੇ ਆ। ਜੇ ਇੱਥੇ ਹੀ ਰੱਖਿਆ ਹੋਇਆ ਇਹਨੂੰ, ਬਸ ਇਦਾਂ ਆਪਾਂ ਗਾਹਾਂ ਨੂੰ ਕਰੀ ਚੱਲਾਂਗੇ ਤਾਂ ਆਪੇ ਗੇਅਰ ਵਧੀ ਜਾਣੇ ਆ, ਪਿੱਛੇ ਨੂੰ ਕਰੀ ਚੱਲਾਂਗੇ ਤਾਂ ਆਪੇ ਗੇਅਰ ਘਟੀ ਜਾਣੇ। ਤੇ ਗੇਅਰ ਪਤਾ ਹੀ ਨਹੀਂ ਕਿਸੇ ਨੂੰ ਕਿੰਨੇ ਗੇਅਰ ਨੇ ਇਹਦੇ ਟਰੈਕਟਰ ਦੇ। ਸੌ ਦੀ ਸਪੀਡ ਤੱਕ ਇਹ ਟਰੈਕਟਰ ਭੱਜ ਲੈਂਦਾ ਆ। ਤੇ ਆਹ ਇਹਦਾ ਇੱਥੇ ਕਲੱਚ ਦਿੱਤਾ ਹੋਇਆ ਆ, ਆਹ ਨੱਪ ਕੇ ਇਹਦੇ ਗੇਅਰ ਗਾਂਹ ਹੁੰਦੇ ਆ, ਠੀਕ ਆ। ਆਹ ਸੇਮ ਇਹਦੀ ਫਰੰਟ ਪੀਟੀਓ ਆ ਗਈ, ਬੈਕ ਪੀਟੀਓ ਆ ਗਈ ਆ, ਫਰੰਟ ਪੀਟੀਓ ਆ ਗਈ ਆ। ਇੱਕ ਹਜ਼ਾਰ ਇੱਕ ਹਜ਼ਾਰ ਈਸੀਓ ਜਿਹੜਾ ਕਰਦੇ ਆ, ਪੰਜ ਸੌ ਚਾਲੀ ਪੰਜ ਸੌ ਚਾਲੀ, ਉਹ ਇਹ ਦੱਬਣ ਤੋਂ ਬਾਅਦ ਚ ਬਟਨ, ਫਿਰ ਇਹਦਾ ਆਹ ਬਟਨ ਦੱਬਣਾ ਹੈ ਇੱਥੋਂ ਟਰੈਕਟਰ ਦਾ, ਫਿਰ ਇਹਦੀ ਪੀਟੀਓ ਚੱਲਣੀ ਆ, ਠੀਕ ਹੈ। ਜੇ ਮੰਨ ਲਾ ਇੱਕ ਵਾਰ ਆਪਾਂ ਸਿੰਗਲ ਬਟਨ ਇਹਦਾ ਦੱਬਦੇ ਆ ਤਾਂ ਸੀਟ ਤੋਂ ਉੱਠ ਖੜਦੇ ਆ ਤੇ ਪੰਜ ਸੱਤ ਸਕਿੰਟ ਦੇ ਵਿੱਚ ਪੀਟੀਓ ਬੰਦ ਹੋ ਜਾਂਦੀ ਹੈ ਇਹਦੀ, ਕੰਮ ਨਹੀਂ ਕਰਦੀ ਗੀ। ਫਿਰ ਇਹਨਾਂ ਨੂੰ ਲਗਾਤਾਰ ਪ੍ਰੈਸ ਕਰਕੇ ਰੱਖਣਾ ਪੈਂਦਾ ਇਹ ਬਟਨ ਨੂੰ, ਤੇ ਫਿਰ ਇਦਾਂ ਇਹ ਇਦਾਂ ਜਗਦੇ ਬੁਝਦੇ ਨੇ, ਜਦ ਇਹ ਲਾਈਟਾਂ ਜਗਣ ਬੁਝਣ ਲੱਗਦੀਆਂ ਫਿਰ ਆਪਾਂ ਸੀਟ ਤੋਂ ਉੱਠਦੇ ਹਾਂ, ਫਿਰ ਪੀਟੀਓ ਇਹਦੀ ਲਗਾਤਾਰ ਕੰਮ ਕਰਦੀ ਹੈ, ਨਹੀਂ ਤਾਂ ਅਦਰਵਾਈਜ਼ ਇਹਦੀ ਪੀਟੀਓ ਬੰਦ ਹੋ ਜਾਂਦੀ ਹੈ ਟਰੈਕਟਰ ਦੀ। ਫਿਰ ਇਹਨੂੰ ਫਰੰਟ ਕੈਮਰਾ, ਰੀਅਰ ਕੈਮਰਾ ਦਿੱਤਾ ਹੋਇਆ ਟਰੈਕਟਰ ਨੂੰ, ਮੈਪ ਦਿੱਤਾ ਹੋਇਆ ਟਰੈਕਟਰ ਨੂੰ, ਸਾਰਾ ਕੁਝ ਦਿੱਤਾ ਹੋਇਆ। ਇੰਨੇ ਫੰਕਸ਼ਨ ਨੇ ਟਰੈਕਟਰ ਦੇ ਵਿੱਚ, ਜੌਂਡੀਅਰ ਨੂੰ ਵੀ ਪਿੱਛੇ ਛੱਡ ਗਿਆ ਇਹ ਟਰੈਕਟਰ, ਇੰਨੇ ਜ਼ਿਆਦਾ ਫੰਕਸ਼ਨ ਨੇ। ਸਭ ਲਾਈਟਾਂ ਲੂਟਾਂ ਸਭ ਬਟਨਾਂ ਤੋਂ ਇਹਨਾਂ ਤੋਂ ਕਰਤੀਆਂ ਨੇ ਇਹਨਾਂ ਨੇ।